ਸਤਿ ਸ੍ਰੀ ਅਕਾਲ ਜੀ, ਤੇ ਹੋਰ ਕੀ ਹਾਲ ਚਾਲ ਜੇ?
ਵਧੀਆ।
ਆ ਵੇਖੋ ਇਹਦੇ ਕੰਮ, ਕੋਈ ਭਾਈ ਆ ਜੇ ਤੇ ਖਾਲੀ ਆਂਦੀ ਜਾਣ ਨਹੀਂ ਦੇਣਾ।
ਦੌੜੀ ਆਈ ਮੈਂ ਅੰਦਰ, ਦੌੜੀ ਆਈ ਮੈਂ ਅੰਦਰੋਂ, ਵੀਰ ਉਹ ਤੇ ਚੱਲ ਗਿਆ, ਆਵਾਜ਼ ਮਾਰੀ।
ਹੈਂ? ਆਹੋ ਵੀਰ ਜੀ, ਇੱਥੇ ਲਿਆਓ ਗਾਂਹ ਸਾਵੇਂ ਲਿਆਓ, ਇੱਥੇ ਗਰਮ ਹੀ ਹੋਣਾ ਸਾਰਾ ਕੁਛ। ਤੇ ਆਂਦੀ ਮੈਂ ਵੱਡੀਆਂ ਵੱਡੀਆਂ ਕੁਰਸੀਆਂ ਲੈਣੀਆਂ ਵਾ ਤੇ ਮੇਰੇ ਕੋਲ ਨਿੱਕੀਆਂ ਤੇ ਬੈਠਾ ਨਹੀਂ ਜਾਂਦਾ। ਹੈਂ? ਆਹ ਲੈਣੀਆਂ ਕੁਰਸੀਆਂ?
ਪਤਲੀ ਜੀ ਮੈਂ ਤੇ ਪਤਲੀ। ਹਾਂ।
ਹੂੰ,
ਹੂੰ।
ਇਹ ਤੇ ਕਿਹਨੂੰ ਬਿਠਾਉਣਾ ਵਾ?
ਨਿਆਣੇ ਲੈ ਲੈਨੇ ਆ।
ਅੱਛਾ,
ਮੈਨੂੰ ਤਾਂ ਆਉਣੀ ਨਹੀਂ ਤੇ
ਮਨਜੋਤ ਲੱਸੀ ਪੀਣ ਡਿਆ ਈ।
ਮੰਜਾ ਤਾਂ ਆਇਆ।
ਤੇ ਵੀਰ ਕੋ ਮੰਜੇ ਵੀ ਹੈਗੇ ਆ। ਮੰਜਿਆਂ ਦਾ ਕਿੰਨੇ ਦਾ ਜੋੜਾ ਵੀਰ?
ਮੰਜੇ ਪੈਂਤੀ ਸੌ ਦਾ ਜੋੜਾ ਜੀ।
ਪੈਂਤੀ ਸੌ ਦਾ। ਤੇ ਕੁਰਸੀਆਂ?
ਕੁਰਸੀ ਵੱਡੀ ਹੈਗੀ ਸਾਢੇ ਚਾਰ ਸੌ ਵਾਲੀ ਇੱਕ।
ਵੱਡੀ ਕੁਰਸੀ ਸਾਢੇ ਚਾਰ ਸੌ ਦੀ ਇੱਕ। ਸਣੇ ਟੇਬਲ?
ਨਹੀਂ, ਟੇਬਲ ਵੱਖਰਾ ਜੀ।
ਟੇਬਲ ਵੱਖਰਾ। ਹਾਂ ਹੋਰ।
ਟੇਬਲ ਵੱਖਰਾ ਵਾ। ਅੱਛਾ ਅੱਛਾ, ਠੀਕ ਹੈ। ਤੇ ਕੱਲਾ ਮੰਜਾ ਲੈਣਾ ਇਹਦੇ?
ਕੱਲਾ ਸਾਢੇ ਸਤਾਰਾਂ ਸੌ ਦਾ ਵੀ ਹੈਗਾ, ਇੱਕੀ ਸੌ ਦਾ ਵੀ ਹੈਗਾ।
ਥੱਲੇ ਵਾਲਾ ਇੱਕੀ ਸੌ ਦਾ।
ਦੋ ਤਰ੍ਹਾਂ ਦੇ ਮੰਜੇ ਆ ਨਾ, ਇੱਕ ਹੇਠਾਂ ਵਾਲੇ ਤੇ
ਹਾਂਜੀ।
ਹੂੰ, ਮਜ਼ਬੂਤ ਨੇ?
ਉੱਪਰ।
ਹਾਂਜੀ, ਮਜ਼ਬੂਤ ਆ ਮੰਜੇ।
ਠੀਕ ਆ।
ਲਓ ਜੀ,
ਉਧਰ ਮੁੰਡਾ ਲੱਸੀ ਪੀ ਕੇ ਆ ਗਿਆ, ਕਰੂ ਕੋਈ ਕਾਰਾ।
ਪੀਸਾ ਪਾਪੜੀ ਪੀਸਾ।
ਤੇ ਪ- ਨਾਲੇ ਖਾਈ ਜਾਂਦਾ ਪਤੀਸਾ
ਆਹ ਵੇਖੋ।
ਇਹ ਨਿੱਕੀ ਨਹੀਂ।
ਤੇ ਖਾਲੀ ਕਰ ਖੀਸਾ।
ਐਵੇਂ ਨਿੱਕੀਆਂ ਲੱਗਣ ਡੀਆਂ ਮੈਨੂੰ, ਵੱਡੀਆਂ ਵਾ।
ਹੈ ਮੰਨੋ ਮੰਨੋ ਨਹੀਂ,
ਯਾਰ ਮੈਂ ਵੱਡਾ ਕਹਿੰਦਾ ਨਹੀਂ ਕੁਛ ਨਹੀਂ ਕੀਆ।
ਮੈਂ ਕੀ ਕਹਿਣ ਡਿਆ?
ਹਾਂ।
ਤੈਨੂੰ ਦਿਖਣ ਘੱਟ ਡਿਆ ਲੱਗਦਾ।
ਮੈਂ ਖਾਈ ਜਾਂਦਾ ਪਤੀਸਾ, ਖਾਲੀ ਕਰ ਖੀਸਾ।
ਹੂੰ
ਆਹ
ਖੀਸਾ ਆਂਦੇ ਨੇ,
ਬੀਸਾ।
ਤੇ ਉਹ ਬਾਹਰ ਹੀ ਰਹਿੰਦੇ ਆ।
ਖੀਸਾ।
ਇਹਨੂੰ ਕੁਰਸੀਆਂ ਨਿੱਕੀਆਂ ਲੱਗਣ ਡੀਆਂ ਈ।
ਇਹ ਤੇਰੇ ਲਈ ਥੋੜੀ ਆ, ਉਹਨੂੰ ਇਹ ਲੱਗਣ ਡਿਆ ਨਾ ਖਰੇ ਮੇਰੇ ਲਈ ਲਈ ਆ।
ਨਿੱਕੀਆਂ ਕਦੋਂ ਵਾ, ਵੱਡਿਆਂ ਲਈ ਆ। ਵੱਡਿਆਂ ਵਾਸਤੇ ਹੀ ਆ, ਤੁਹਾਡੇ ਬਹਿਣ ਬਹਿ ਕੇ ਵੇਖ।
ਉਹ ਯਾਰ ਨਿੱਕੀਆਂ ਵਾ ਇਹ।
ਮੈਨੂੰ ਹੋਰ ਤੇ ਕੋਈ ਪਤਾ ਨਹੀਂ, ਇਹ ਆਪਣਾ ਫਾਇਦਾ ਸੋਚਣ ਡਈ ਆ ਧਾਰ ਕੱਢਣ ਦਾ।
ਆਹੋ।
ਆਂਦੀ ਨੀ ਇਕੱਠੀਆਂ ਲੈ ਲੈਨੇ, ਜੇ ਇੱਕ ਟੁੱਟ ਜਾਊਗੀ ਤੇ ਦੂਜੀ ਸਹੀ।
ਇਹ ਕਿੰਨੀਆਂ ਨਹੀਂ
ਦੋ ਲੈ ਲੈਣੀਆਂ ਕਿ ਜਾਂ ਚਾਰ ਲੈ ਲਈ?
ਚਾਰ ਲਾਏ।
ਹਨਾ।
ਨਿਆਣੇ ਖੇਡ ਲੈਂਦੇ ਬਾਬਾ।
ਹੂੰ।
ਚਾਰਾਂ ਦਾ ਮਾਰੋ ਸੌਦਾ, ਲੜਨਗੇ ਨਾ ਨਿਆਣੇ।
ਨਹੀਂ, ਨਿਆਣੇ ਖੇਡ ਲੈਂਦੇ ਸਕੂਲ ਸਕਾਲ ਜਿਹਾ।
ਆਹੋ।
ਸਕੂਲ ਬਣਾ ਦਾਂਗੇ ਨਿੱਕਾ ਜਿਹਾ ਇੱਕ,
ਹੂੰ।
ਬਲੈਕ ਬੋਰਡ।
ਬਲੈਕ ਬੋਰਡ ਤੇ ਹੈਗਾ।
ਕਿੰਨੇ ਦੀ ਭਾ?
ਇਹ ਛੇ ਸੌ ਦਾ ਜੋੜਾ ਪਿਆ।
ਲਾ ਨੂੰ ਜਾਇਜ਼ ਵਾ, ਤੂੰ ਹੁਣ ਜਿੱਦਾਂ ਦੱਸ ਦਿੱਤਾ ਇਹ ਲੈਣੀ।
ਗਿਆਰਾਂ ਸੌ ਦੇ ਦਿਓ ਚਾਰ ਲੈਣੀਆਂ ਤੇ ਬਾਰਾਂ ਸੌ ਬਣ।
ਦੇਣ ਵਾਲੀ ਗੱਲ ਕਰ, ਮਸਲੇ ਦਾ ਹੱਲ ਕਰ।
ਹਾਂ।
ਹੈਂ ਵੀਰ, ਵੀਰ ਕਿੱਥੋਂ ਆਉਂਦੇ ਓਦਾਂ ਤੁਸੀਂ?
ਐਵੇਂ ਨਾ ਤੂੰ ਜਿੱਦ,
ਸ਼ਹਿਰੋਂ ਆਏ ਜੀ। ਸ਼੍ਰੀ ਹਰਗੋਬਿੰਦ।
ਸ਼ਹਿਰੋਂ ਇੱਥੋਂ? ਅੱਛਾ ਅੱਛਾ,
ਐਵੇਂ ਨਾ ਤੂੰ ਜਿੱਦ ਕਰ।
ਇਹੋ ਹੀ ਏਰੀਆ ਆਪਣਾ। ਠੀਕ ਹੈ।
ਐਵੇਂ ਨਾ ਜਿੱਦ ਕਰ।
ਐਵੇਂ ਨਾ ਜਿੱਦ ਕਰ, ਟਾਈਮ ਨਾ ਵੇਸਟ ਕਰ।
ਆਹੋ, ਰੈਪ ਨਾਲੇ ਬਣਾਈ ਜਾਂਦੇ ਅਸੀਂ।
ਨਹੀਂ, ਅਸੀਂ ਖਾਣੀ ਹੈ ਰੋਟੀ।
ਹਾਂ। ਹੂੰ।
ਅਸੀਂ ਖਾਣੀ ਆ ਰੋਟੀ ਤੇ ਕੁਰਸੀ ਤੇਰੀ ਮੋਟੀ।
ਹੂੰ।
ਦੱਸ ਕਿੰਨੇ?
ਕਿੰਨੇ ਫਿਰ ਦੱਸ, ਦੇਣ ਦਵਾਉਣ ਵਾਲੀ ਗੱਲ ਨਹੀਂ ਤੇ ਕਿਸਾਨ ਯੂਨੀਅਨ ਵਾਲੇ ਉਹ ਜਾਣ ਡੇ, ਆਪਾਂ ਧਰਨਾ ਲਵਾ ਦੇਣਾ।
ਦੱਸਿਆ ਤਾਂ ਗਿਆ, ਗਿਆਰਾਂ ਸੌ ਕਹਿ ਬਾਰਾਂ ਸੌ।
ਹਾਂ, ਬੜਾ ਫਾਇਦਾ ਹੁੰਦਾ ਈ ਝੰਡੇ ਲੱਗੇ ਦਾ, ਉਹ ਨੀ ਉਹ ਕੱਟਿਆ ਜਾਂਦਾ ਟੂਲ ਟੈਕਸ।
ਤਾਂ ਹੀ ਤੇ ਲਾਏ ਲੋਕਾਂ।
ਧਰਨਾ ਲੱਗਾ ਜਾਂ ਤਾਂ ਲਿਖਿਆ ਹੋਇਆ। ਨਹੀਂ, ਕਈ ਧਰਨਿਆਂ ਦੀ ਮਿਆਦ ਪੂਰੀ ਹੋ ਗਈ ਸੜਕਾਂ ਦੀ।
ਕਿਸਾਨੀ ਝੰਡਾ ਫਸਾ ਕੇ ਡੰਡਾ।
ਹੈਂ।
ਹੈ
ਪੰਜ ਸਾਲ ਨੂੰ ਲਾ ਹੁੰਦਾ।
ਹੂੰ।
ਕੀ ਆ?
ਕਈ ਧਰਨਿਆਂ ਦੀ ਮਿਆਦ ਪੂਰੀ ਹੋ ਗਈ ਨਾ ਦੂਜੀ ਉਹਦੀ ਸੜਕਾਂ ਦੀ।
ਧਰਨਿਆਂ ਤੇ ਨੀ ਟੂਲ ਟੈਕਸ
ਟੂਲ ਟੈਕਸਾਂ ਦੀ, ਧਰਨਿਆਂ ਦੀ, ਧਰਨੇ ਤੇ ਲੱਗੀ ਜਾਂਦੇ ਸੁੱਖ ਨਾਲ, ਜੇ ਹੋਰ
ਪਲਾਜ਼ਾ।
ਪਲਾਜ਼ਾ।
ਗਾਂਹ ਗਾਂਹ ਵਧੀ ਜਾਣੇ ਮੈਨੂੰ ਲੱਗਦਾ।
ਗਾਂਹ ਗਾਂਹ ਮੇਰੇ ਹਿਸਾਬ ਨਾਲ ਧਰਨਿਆਂ ਜੋਗੀ ਪੈਲੀ ਨੀ ਰਹਿਣੀ, ਜਿੰਨੀਆਂ ਕੁ ਸੜਕਾਂ ਨਿਕਲਣ ਡੀਆਂ।
ਹਾਂ,
ਹੂੰ, ਤਾਂ ਹੀ ਤੇ ਧਰਨੇ ਲੱਗਣ ਡੇ ਆ।
ਸਾਡੀ ਨਹੀਂ ਨਾ ਆਉਣੀ।
ਅੱਧੇ ਲੋਕਾਂ ਦੀਆਂ ਸੜਕਾਂ ਚ ਆ ਗਈ।
ਕਹਿੰਦੇ ਜੀ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਇਹਨਾਂ ਪੈਂਤੀ ਪੈਂਤੀ ਲੱਖ ਨੂੰ ਕਿੱਲਾ ਦਿੱਤਾ ਸੀ ਚੰਡੀਗੜ੍ਹ, ਤੇ ਹੁਣ ਉਹ ਚੌਂਕੀਦਾਰੀ ਕਰਨ ਡੇ ਆ ਮੋਲਾਂ ਗੜੀ।
ਹਾਂ। ਹੂੰ।
ਇਦਾਂ ਹੀ ਆ, ਪੈਸੇ ਤੇ ਮੁੱਕ ਜਾਂਦੇ ਆ।
ਪੈਸੇ ਮੁੱਕ ਜਾਂਦੇ।
ਹੂੰ
ਜ਼ਮੀਨ ਦਾ ਕੀ, ਜ਼ਮੀਨ ਤੇ ਵਿਚਾਰੀ ਉੱਥੇ ਦੀ ਉੱਥੇ ਰਹਿਣੀ।
ਹੂੰ।
ਤੇ ਲੋਕੀ ਕਈ ਖੁਸ਼ ਹੁੰਦੇ ਆ ਵੀ ਸਾਡੀ ਰੋਡ 'ਚ ਆ ਗਈ, ਇੰਨੇ ਪੈਸੇ ਵੱਟਾਂਗੇ, ਓਨੇ ਵੱਟਾਂਗੇ।
ਹਾਂ, ਉਹ ਹੁਣ ਮੌਲਾਂ ਗਲੀ ਚੌਂਕੀਦਾਰੀ ਕਰਨ ਡੇ ਆ, ਉਹ ਉਹ
ਤੇ ਹੋਰ ਉਹ ਸਦਾ ਉਹ ਸਦਾਈ ਥੋੜੀ ਜਿਹੜੇ ਇੰਨੇ ਇੰਨੇ ਕਰੋੜ ਦੇ ਕੇ ਖਰੀਦ ਲੈਂਦੇ ਆ।
ਸਿਕਿਉਰਿਟੀ ਵਾਲੇ ਲੱਗੇ।
ਅੱਠ ਸੌ ਬੜਾ।
ਹੈਂ,
ਨਹੀਂ, ਘੱਟ ਅੱਠ ਸੌ, ਚਾਰ ਸੌ ਥੋੜਾ ਘੱਟ।
ਹਾਂ।
ਪੈਸਾ ਤੇ ਜਿੰਨੇ ਹੋਣ ਓਨੇ ਹੀ ਖਰਚੇ ਜਾਂਦੇ ਤੇ ਰਹਿੰਦੇ ਨਹੀਂ।
ਹਜ਼ਾਰ ਦੇ ਦਿਓ ਤੁਸੀਂ, ਰੱਖ ਲਓ।
ਹੂੰ।
ਇਹ ਮਾਇਆ ਨਾਗਣੀ ਹੈ, ਬਾਜਾ ਡਸ ਲੂਗੀ।
ਚਾਰ ਸੌ ਬੜਾ ਵਾ
ਹੂੰ।
ਚਾਰ ਸੌ।
ਦੋਵਾਂ ਦਾ।
ਚਾਰਾਂ ਦਾ
ਬਾਰਾਂ ਸੌ ਬਣਦਾ ਭਾਜੀ।
ਨਹੀਂ ਬਹੁਤ
ਚਾਰਾਂ ਦਾ ਕਿੰਨਾ?
ਦੇ ਅੱਠ ਸੌ ਤੋਂ ਚਵਾਂ ਦਾ ਦੇ ਦੇ ਕੰਮ ਵੇ।
ਹਜ਼ਾਰ ਦੇ ਦਿਓ, ਰੱਖ ਲਓ।
ਨਹੀਂ ਬਹੁਤ।
ਲਓ ਜੀ, ਵੀਰ ਹੁਣਾਂ ਨਾਲ ਸੌਦਾ ਹੋਇਆ ਕੁਰਸੀਆਂ ਦਾ ਬਾਰਾਂ ਸੌ ਚ। ਹੈਂ ਵੀ ਠੀਕ ਆ ਨਾ?
ਠੀਕ ਠੀਕ।
ਠੀਕ ਆ ਬਾਰਾਂ ਸੌ ਰੁਪਈਆ। ਤੇ ਅਸੀਂ ਬਹੁਤਾ ਘਾਟਾ ਨਹੀਂ ਪੈਣ ਦਿੱਤਾ ਵੀਰ ਨੂੰ, ਹਨਾ ਮਨ?
ਘਰੇ ਆ ਕੇ ਚੀਜ਼ ਮਿਲਦੀ ਤੇ।
ਘਰੇ ਆ ਕੇ ਚੀਜ਼ ਮਿਲਣੀ, ਨਾਲੇ ਵਿਚਾਰਾ ਗਰਮੀ 'ਚ ਘੁੰਮਦਾ ਵੀਰ। ਤੇ ਖਰੀਦੋ ਵੀਰ ਕੋ ਵੱਧ ਤੋਂ ਵੱਧ। ਗਰਮੀ 'ਚ ਮਿਹਨਤ ਕਰਦੇ ਬੰਦੇ, ਹਨਾ।
ਹੂੰ, ਸ਼੍ਰੀ ਹਰਗੋਬਿੰਦਪੁਰ ਤੋਂ ਆਏ।
ਸ਼੍ਰੀ ਹਰਗੋਬਿੰਦਪੁਰ ਤੋਂ ਤੇ ਜੇ ਸਾਰੀ ਦਿਹਾੜੀ ਘੁੰਮਣਾ ਹਨਾ ਵੀਰ ਨੇ। ਤੇ ਮਿਹਨਤ ਦਾ ਫਲ ਮਿਲੇ ਬੰਦੇ ਨੂੰ ਤੇ ਖੁਸ਼ੀ ਹੁੰਦੀ ਹੈ, ਭਾਵੇਂ ਥਕਾਵਟ ਲੱਥ ਜਾਂਦੀ ਸ਼ਾਮਾਂ ਨੂੰ।
ਹਾਂਜੀ।
ਕਿਉਂ ਮੰਨੋ, ਪੂਰੀ ਮਿਹਨਤ ਮਿਲ ਜੇ ਨਾ ਬੰਦੇ ਨੂੰ ਤੇ ਬੰਦੇ ਦਾ ਵੈਸੇ ਹੀ ਮਨ ਖੁਸ਼ ਜਿਹਾ ਹੋ ਜਾਂਦਾ ਤੇ ਭੁੱਲ ਜਾਂਦਾ ਵੀ ਮੈਂ ਕਿੰਨੀ ਕੁ ਮਿਹਨਤ ਕੀਤੀ।
ਹੂੰ। ਹਾਂ।
ਤੇ ਜੇ
ਆਪਾਂ ਲੋਕੀ ਮੋਲਾਂ ਵਿੱਚ ਜਾ ਜਾ ਕੇ ਤੇ ਉਹ ਜਿੰਨੇ ਪੈਸੇ ਬਣਦੇ ਓਨੇ ਦੇ ਆਈਦੇ।
ਹੂੰ ਉੱਥੇ ਵੇਖ ਲਾ ਫਿਕਸ ਹੁੰਦਾ।
ਜੇ ਕਿਤੇ ਹਾਂ ਰੈਸਟੋਰੈਂਟ 'ਚ ਜਾਈਏ ਤੇ ਐਕਸਟਰਾ ਟਿਪ ਦੇ ਕੇ ਆਈਦੀ।
ਆਹੋ,
ਜਿਹੜੇ ਏਦਾਂ ਭੈਣ ਭਰਾ ਘਰਾਂ ਦੇ ਵਿੱਚ ਆਉਂਦੇ ਤੇ ਉਹਨਾਂ ਦੇ ਨਾਲ ਬਹਿਸ ਬਾਜੀ ਕਰ।
ਉਹਨਾਂ ਨਾਲ ਬਹਿਸ ਵਸਈਆ ਤੇ ਉੱਥੇ ਕਹਿਣਗੇ ਜੀ ਅਸੀਂ ਮਾਲ ਚੋਂ ਲਿਆਂਦਾ।
ਹਾਂ। ਹੂੰ।
ਉੱਥੇ ਅਗਲੇ ਸਿੱਧਾ ਹੀ ਕਹਿੰਦੇ ਕੋਈ ਰੇਟ ਘੱਟ ਵੱਧ ਨਹੀਂ, ਫਿਕਸ, ਚਲੋ ਛੁੱਟੋ, ਲੈਣਾ ਲਓ ਨਹੀਂ ਤੇ ਜਾਓ ਘਰ ਨੂੰ।
ਤੇ ਉਹ
ਕਿਉਂ ਜੀਵਨ ਹੈਂ?
ਭਾ ਪਸੰਦ ਆ ਗਈ ਕੁਰਸੀ ਤੈਨੂੰ?
ਹਾਂ, ਉਹਨੇ ਅਗਲੇ ਨੇ ਸਾਂਭ ਲਈ ਆਪਣੀ।
ਉਹਨੇ ਇਕੱਠੀਆਂ ਵੀ ਕਰਤੀਆਂ ਵਾ। ਉਹ ਤੇ ਉਹਦਾ ਟੈਂਟ ਵਾਲਾ ਬਣਿਆ ਪੂਰਾ ਵੇ, ਜਿੱਦਾਂ ਰੈਲੀ ਤੋਂ ਬਾਅਦ ਕੁਰਸੀਆਂ ਨੀ ਇਕੱਠੀਆਂ ਕਰ ਭਾਈ ਇਕੱਠੀਆਂ ਕਰਦੇ, ਉਦਾਂ ਕਰਨ ਡਿਆ ਈ ਉਹ।
ਗੁਰੂਆ, ਤੇਰੀ ਜ਼ਿੰਮੇਵਾਰੀ ਓਏ। ਹਾਂ।
ਤੇ ਗੁਰਵਰ ਨੂੰ ਪਸੰਦ ਆ ਗਈਆਂ ਕੁਰਸੀਆਂ ਤੇ ਇਹਨੇ ਤੋੜ ਤਾੜ ਦੇਣੀਆਂ ਵਾ, ਜਿਹੜੇ ਹਿਸਾਬ ਨਾਲ ਇਹ ਚਲਾਉਂਦਾ ਗੱਡੀ ਬਣਾ ਕੇ, ਕਦੇ ਉਹ ਬੂਹੇ 'ਚ ਮਾਰ ਤੇ ਕਦੇ ਉਹ ਬੂਹੇ 'ਚ ਮਾਰ, ਕਦੇ ਕਿਸੇ ਦੀਆਂ ਲੱਤਾਂ 'ਚ ਤੇ ਕਦੇ ਕਿਸੇ ਦੀਆਂ। ਖਰੀਦੀ ਤੇ ਉੱਦਾਂ ਅਸੀਂ ਆਪਣੀ ਆਪਣੀ ਮੌਤ ਹੀ ਆ ਇੱਕ ਹਿਸਾਬ ਦੀ।
ਹਮ। ਆਹੋ।
ਇਹ ਵੱਜਣੀਆਂ ਤੇ ਸਾਡੀਆਂ ਲੱਤਾਂ 'ਚ ਹੀ ਆ, ਕੁਰਸੀ ਦੀਆਂ ਲੱਤਾਂ ਦਾ ਤੇ ਪਤਾ ਨਹੀਂ, ਸਾਡੀਆਂ ਪੱਕੀਆਂ ਤੋੜੂ ਏ।
ਜਾ।
ਹਨਾ ਗੁਰਵਰ? ਹਾਂ ਗੁਰਵਰ, ਸਾਡੀਆਂ ਲੱਤਾਂ 'ਚ ਤਾਂ ਨਹੀਂ ਮਾਰੇਗਾ ਨਾ? ਨਵੀਂ ਕੁਰਸੀ ਤੈਨੂੰ ਲਿਆਤੀ, ਸਾਡੀਆਂ ਲੱਤਾਂ 'ਚ ਤਾਂ ਨਹੀਂ ਨਾ ਮਾਰੇਗਾ?
ਮਾਰੂੰਗਾ।
ਹੈਂ? ਕੀ ਮਾਰੇਗਾ? ਕਹਿ ਨਹੀਂ ਮਾਰਦਾ,
ਤਾਂ ਕੋਈ ਗਰੰਟੀ ਨਹੀਂ। ਲੈ ਫੜਾਓ।
ਕਹਿ ਨਹੀਂ ਮਾਰਦਾ।
ਬਸ ਇਹ ਰਹਿਣੇ ਹੈਗੀ, ਮੈਂ ਅਪਲੋਡਿੰਗ ਕਰਨਾ ਉੱਥੇ।
ਉਹਦਾ ਤੁਸੀਂ ਆਪ ਬਣਾਉਂਦੇ ਆ ਮੰਜੇ ਮੁੰਜੇ ਕਿ ਜਾਂ ਬਣੇ ਬਣਾਤੇ ਆਉਂਦੇ?
ਇਹ ਬਣੇ ਬਣਾਏ ਲੈ।
ਬਣੇ ਬਣਾਤੇ ਆਉਂਦੇ ਆ।
ਮੈਂ ਉਹ ਉੱਥੇ
ਕਿੱਥੋਂ?
ਤਰਨ ਤਾਰਨ।
ਮਿਲਦੇ ਮੈਂ ਇੱਥੇ
ਤਰਨ ਤਾਰਨ ਤੋਂ।
ਮੈਂ ਇੱਥੇ
ਮੈਂ
ਠੀਕ ਠੀਕ।
ਅੱਗੇ ਅੰਮ੍ਰਿਤਸਰ ਤੇ ਥੋੜੀ ਜਿਹੀ ਉਰੇ ਵੀ ਹੈਗੀ।
ਹਾਂਜੀ ਹਾਂਜੀ।
ਬੋਪਰ ਬੋਪਰ ਲੱਗੇ ਵੀ।
ਤਰਨ ਤਾਰਨ ਹੀ ਬਣਦੇ ਆ।
ਹੂੰ।
ਹੈਗਾ ਗੂਗਲ ਪੇ? ਨਹੀਂ ਹੈਗਾ।
ਗੂਗਲ ਪੇ ਨਹੀਂ ਰੱਖਿਆ? ਰੱਖਣਾ ਚਾਹੀਦਾ ਨਾ, ਕਿਉਂਕਿ ਤੁਹਾਡਾ ਸਮਾਨ ਵੱਡਾ ਵਾ, ਇਹ ਮੋਟਾ ਮੋਟਾ ਸਮਾਨ ਆ, ਇਹਦਾ ਤੇ ਜ਼ਿਆਦਾ ਗੂਗਲ ਪੇ ਹੀ ਲੋਕੀ ਅੱਜ ਕੱਲ੍ਹ ਕਰਦੇ ਆ ਨਾ। ਨਿੱਕਾ ਨਿੱਕਾ ਸਮਾਨ ਦਾ ਤੇ ਹੁੰਦਾ ਹੀ ਆ,
ਘਰਾਂ ਦੇ ਪੈਸੇ
ਉਹ ਕਹਿੰਦਾ ਨੋ ਨੋ।
ਕਿਉਂਕਿ ਘਰਾਂ 'ਚ ਫਿਰ ਇੰਨੇ ਪੈਸੇ ਕਈਆਂ ਕੋਲ ਨਹੀਂ ਵੀ ਹੁੰਦੇ।
ਮੇਰੇ ਕੋਲ ਹੋਣਾ ਫਿਰ ਰੁਪਈਆ
ਹੁਣ ਮੋ- ਮੋਦੀ ਨੇ ਡਿਜੀਟਲ ਇੰਡੀਆ ਬਣਾਇਆ, ਹੁਣ ਗੂਗਲ ਪੇ ਤੇ ਇਹ ਤੇ ਉਹ ਤੇ ਇਦਾਂ ਤੇ ਉਦਾਂ।
ਪੰਜ ਸੌ।
ਚੱਲ ਫਿਰ ਮੈਂ ਲਿਆਵਾਂ, ਕਢਾਉਣੇ ਪੈਣੇ ਆ। ਲੈ ਏਦਾਂ ਏਦਾਂ ਮੈਨੂੰ ਤਾਂ ਊਂ ਹੱਸਣ ਡੈ ਪੈਣਗੇ। ਜਿਹੜੀ ਚੀਜ਼ ਖਰੀਦਣੀ ਖਰੀਦਣੀ ਵਾ ਤੇ ਪੈਸੇ ਤੇ ਮੁੱਕ ਜਾਂਦੇ।
ਮੈਂ ਤਾਂ ਤੈਨੂੰ ਮੈਂ ਤਾਂ ਇਹਨੂੰ
ਮੈਂ ਤੇ ਕਿਹੜਾ ਕਹਿੰਦੀ ਵੀ ਤੁਹਾਡੇ ਕੋਲ ਜਿਹੜੇ ਰਹਿੰਦੇ ਤੇ ਮੁੱਕਦੇ ਨੀ।
ਮੈਂ ਤੈਨੂੰ ਪਹਿਲਾਂ ਹੀ ਕਹਿ ਦਿੱਤਾ ਸੀ, ਮੈਂ ਤੈਨੂੰ ਪਹਿਲਾਂ ਹੀ ਕਿਹਾ।
ਇਹ ਕਹਿੰਦੇ ਹੁਣ ਤੇਰੇ ਕੋਲ ਜ਼ਿੰਮੇਵਾਰੀ ਆ ਤੇ ਹੁਣ ਪੈਸੇ ਮੁੱਕ ਜਾਂਦੇ, ਜਿੱਥੇ ਵਰਤਣੇ ਉੱਥੇ ਵਰਤੇ ਜਾਂਦੇ ਗਾ।
ਨਹੀਂ ਨਹੀਂ, ਇਹਨੇ ਮੈਨੂੰ ਗੱਲ ਗੱਲਾਂ ਬੜੀਆਂ ਕਰਨੀਆਂ, ਪੈਸੇ ਮੁੱਕ ਲੈਂਦੇ, ਪੈਸੇ ਮੁੱਕ ਜਾਂਦੇ।
ਹਮ। ਮੈਂ ਇਹ ਕਹਿੰਦੀ ਨਹੀਂ, ਕਢਾ ਕੇ ਰੱਖੋ, ਕਢਾ ਕੇ ਰੱਖੋ, ਹਰ ਥਾਂ ਗੂਗਲ ਪੇ ਨਹੀਂ ਚੱਲਦਾ।
ਹਾਂ ਹਾਂ, ਤੂੰ ਹਾਂ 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 ਹਾਂ, ਹੁਣ ਦੱਸ।
ਹਾਂ, ਮੈਂ ਮੈਂ ਹੁਣ ਵੀ ਕਹਿੰਦੀ ਨਹੀਂ ਨਾ ਚੱਲਦਾ ਵੀਰ ਗੂਗਲ ਪੇ ਹਰ ਥਾਂ।
ਹੁਣ
ਲੈ ਲੈ।
ਨਹੀਂ, ਮੈਂ ਤੈਨੂੰ ਪਹਿਲਾਂ ਕਹਿਣ ਡਿਆ ਸੀ ਵੀ ਖਾਣ ਡਿਆ ਪਤੀਸਾ ਤੇ ਖਾਲੀ ਕਰ ਖੀਸਾ।
ਹਾਂ, ਉੱਥੇ
ਹਮ।
ਮੈਂ ਤੈਨੂੰ ਪਹਿਲਾਂ ਭਵਿੱਖਬਾਣੀ ਕਰਤੀ ਸੀ ਮੈਂ ਤੈਨੂੰ ਪਹਿਲਾਂ ਹੀ।
ਵੀ ਪਿਆ ਹੀ ਉਹ ਉੱਥੇ ਵੀਡੀਓ
ਮੈਂ ਪਹਿਲਾਂ ਪਾਣੀ ਤੋੜਨਾ ਫਿਰ।
ਪਾਣੀ ਪੂਣੀ ਤਾਂ ਨਹੀਂ ਪੀਣਾ ਵੀਰ?
ਨਹੀਂ ਬਸ।
ਪੀਣਾ ਦੱਸ ਦੇ।
ਨਹੀਂ ਨਹੀਂ।
ਉੱਥੇ ਪਿਆ ਹੀ।
ਚਾਹ?
ਨਹੀਂ ਬਸ।
ਤੇ ਗੁਰਵਰ ਖੁਸ਼ ਹੋ ਗਿਆ, ਕਹਿੰਦਾ ਇੱਕ ਟੁੱਟੀ ਆ ਤੇ ਚਾਰ ਮਿਲ ਗਈਆਂ ਨੇ। ਹੈਂ ਗੁਰਵਰ, ਕਿੰਨੀਆਂ ਕੁਰਸੀਆਂ ਮਿਲੀਆਂ?
ਗੁਰੂ ਆ ਇੱਕ ਮੇਈ
ਇੱਕ ਮੇਰੀ।
ਚਾਚੀ ਜਾਈ, ਚਾਚੀ ਨੂੰ ਤਾਊ ਤਾਊ
ਮੈਨੂੰ ਦੇਣੀ ਕੁਰਸੀ ਕਿ ਨਹੀਂ? ਨਹੀਂ ਨਹੀਂ, ਪਹਿ ਜੋ ਜੋ ਸੱਚ ਵਾ ਪਹਿਲਾਂ ਹੀ ਨਿਕਲ ਜਾਂਦਾ ਹੁੰਦਾ ਜ਼ੁਬਾਨ ਚੋਂ, ਭਾਵੇਂ ਤਾਊ ਹੋਣ ਜੋ ਮਰਜ਼ੀ ਕਹੀ ਆ।
ਤਾਊ ਤਾਊ। ਹਾਂ, ਉਹ ਤੂੰ ਇਹ ਜਾਣ ਕੇ ਪਹਿਲਾਂ ਗਿਆ ਕਿ ਹੁਣ ਤੂੰ
ਜੋ ਗੁਰਵਰ ਕਹਿ ਦੂ ਆਪਣੇ ਆਪ।
ਗੁਰੂ ਦੱਸ ਕੀ ਕੌਣ ਤਾਊ?
ਇਹ ਚਾਚੂ।
ਹੁਣ ਉਹਨੂੰ ਕੰਮ ਬੜਾ, ਉਹਨੂੰ ਸਾਈ ਆਈ ਵਿਆਹ ਦੀ, ਵੇ ਕੁਰਸੀਆਂ ਡਾਉਣ ਡਿਆ ਵੇ।
ਗੁਰੂ ਦੱਸ,
ਇਹ ਰੈਲੀ ਹੋਣ ਲੱਗੀ ਕੋਈ? ਹੈਂ ਗੁਰਵਰ? ਗੁਰਵਰ ਰੈਲੀ ਹੋਣ ਲੱਗੀ ਆ?
ਗੁਰੂ ਦੱਸ ਕੀ ਆ?
ਤੇਰੇ ਪਾਪਾ?
ਹਾਂ, ਮੈਂ ਬਹਿ ਜਾ।
ਮੰਮੀ ਬਹਿ ਜਾ ਕਿ ਨਹੀਂ? ਹੈਂ, ਬਹਿ ਜਾ ਮੰਮੀ। ਗੁਰੂ ਬਹਿ ਜਾ। ਹੈਂ, ਮੇਰੀ ਇੱਕ ਕੁਰਸੀ ਮੇਰੀ ਆ, ਮੇਰੀ ਇੱਕ ਕੁਰਸੀ ਹੈਗੀ ਕਿ ਨਹੀਂ? ਹੈਂ, ਇਹ ਕਿਹਦੀ ਆ? ਮੇਰੀ? ਠੀਕ ਆ, ਧੰਨਵਾਦ।